ਅਕਸਰ ਦੇਖਿਆ ਜਾਂਦਾ ਕਿ ਵੱਡੇ ਵੱਡੇ ਰੋਗ ਧਾਰਮਿਕ ਸਥਾਨਾਂ ਤੇ ਜਾ ਕੇ ਠੀਕ ਹੋ ਜਾਂਦੇ ਨੇ। ਅਜਿਹਾ ਹੀ ਕੁਝ ਜ਼ਿਲ੍ਹਾ ਸੰਗਰੂਰ ਦੇ ਪਿੰਡ ਕਿਲ੍ਹਾ ਭਰੀਆਂ ਦੇ ਖੇਤਾਂ ਦੇ ਵਿੱਚ ਬਣਿਆ ਗੁਰਦੁਆਰਾ ਸਾਹਿਬ ਗੰਗਸਰ। ਗੰਗਸਰ ਦੀ ਕੀ ਹੈ ਇਤਿਹਾਸ, ਇਸ ਬਾਰੇ ਵੀ ਇੱਥੋਂ ਦੇ ਸੇਵਾਦਾਰ ਨੇ, ਉਹਨਾਂ ਤੋਂ ਜਾਣੂ ਹੋਵਾਂਗੇ। ਪਰ ਪਹਿਲਾਂ ਤੁਹਾਨੂੰ ਤਲਾਅ ਦਿਖਾਉਣਾ ਚਾਹੁੰਦੇ ਹਾਂ, ਜੋ ਕਿਸੇ ਸਮੇਂ ਛੱਪੜੀ ਹੁੰਦਾ ਸੀ ਤੇ ਅੱਜ ਤਲਾਅ ਬਣ ਗਿਆ। ਇਸ ਤਲਾਅ ਦੇ ਵਿੱਚ ਨਹਾਉਣ ਦੇ ਨਾਲ ਦੱਸਿਆ ਜਾ ਰਿਹਾ ਕਿ ਇਸ਼ਨਾਨ ਕਰਨ ਦੇ ਨਾਲ ਵੱਡੇ ਤੋਂ ਵੱਡੇ ਚਮੜੀ ਦੇ ਰੋਗ ਨੇ ਉਹ ਨਸ਼ਟ ਹੋ ਜਾਂਦੇ ਨੇ, ਉਹ ਠੀਕ ਹੋ ਜਾਂਦੇ ਨੇ। ਅਤੇ ਦੂਰੋਂ ਦੂਰੋਂ ਜੋ ਲੋਕ ਨੇ ਦੂਰੋਂ ਦੂਰੋਂ ਉਹ ਇਸੇ ਜਗ੍ਹਾ ਦੇ ਉੱਤੇ ਆਉਂਦੇ ਨੇ, ਇਸ਼ਨਾਨ ਕਰਦੇ ਨੇ ਤੇ ਜੋ ਉਹਨਾਂ ਦੇ ਰੋਗ ਨੇ ਸਰੀਰ ਦੇ ਉਹ ਦੂਰ ਹੋ ਜਾਂਦੇ ਨੇ। ਤੇ ਵੀਰ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਵੀਰ ਕਿੱਥੋਂ ਆਏ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ ਕਿੱਥੋਂ ਆਏ ਹੋ?
ਨਮੋਲ ਤੋਂ ਆਇਆ ਜੀ।
ਕੀ ਨਾਮ ਹੈ?
ਬਲਵੀਰ ਸਿੰਘ ਜੀ।
ਬਲਵੀਰ, ਜੇਕਰ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਬੜੀ ਮਾਨਤਾ ਇੱਥੇ ਨਹਾਉਣ ਦੇ ਨਾਲ ਰੋਗ ਦੂਰ ਹੋ ਜਾਂਦੇ ਨੇ।
ਹਾਂ ਜੀ, ਪੂਰੀ ਮੰਮਤਾ ਜੀ, ਪੂਰੇ ਜੀ। ਹਾਂ ਜੀ, ਹਾਂ, ਰੋਗ ਟੁੱਟਦੇ ਨੇ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜਿਹਨੇ ਮਨ 'ਚ ਆ ਜੀ, ਜਿੰਨੀਆਂ ਸੁੱਖਾਂ ਸੁੱਖ ਲਈਆਂ 3 ਵਾਰ ਜਾਂ 5 ਵਾਰ ਠੀਕ ਹੋ ਕੇ ਜਾਂਦਾ ਜੀ, ਨਾਰਮਲ ਜਮਾਂ। ਹਾਂ ਜੀ।
ਜੇਕਰ ਤੁਸੀਂ ਕਿਸ ਨੂੰ ਲੈ ਕੇ ਆਏ?
ਅਸੀਂ ਬਾਪੂ ਜੀ ਨੂੰ ਲੈ ਕੇ ਆਏ ਸੀ ਜੀ। ਬਹੁਤ ਜ਼ਿਆਦਾ ਸਮੱਸਿਆ ਸੀ ਜੀ ਇਹਨੂੰ, ਬਹੁਤ ਦਵਾਈਆਂ ਦਵਾ ਲਿਆ, ਦਵਾਈਆਂ ਹੋਰ ਗਰਮਾਇਸ਼ ਕਰੀ ਜਾਂਦੀਆਂ ਤੀਆਂ, ਰੱਚ ਵੀ ਲੱਗਦੀ ਰਾਤ ਨੂੰ ਜਦੋਂ ਗਰਮਾਇਸ਼ ਹੋ ਜਾਂਦੀ ਜ਼ਿਆਦਾ, ਵੱਢੀ ਜਾਂਦਾ ਪਿੰਡਾ, ਲਹੂ ਚਲਾ ਲੈਂਦਾ ਜੀ। ਹੁਣ ਆਰਾਮ ਨਾਲ ਸੌ ਜਾਂਦੇ ਨੇ ਜੀ, ਕੋਈ ਚੱਕਰ ਨਹੀਂ ਹੈਗਾ ਜੀ।
ਕਿੰਨਵੀਂ ਵਾਰੀ ਆ ਰਹੇ ਹੋ?
ਚੌਥੀ ਵਾਰ ਆਇਆ ਜੀ।
ਚੌਥੀ ਵਾਰ।
ਹਾਂ ਜੀ, ਹਾਂ, ਬਹੁਤ ਵਧੀਆ, ਠੀਕ ਨੇ।
ਠੀਕ ਨੇ ਹੁਣ? ਇਹ ਤੋਂ ਪਹਿਲਾਂ ਡਾਕਟਰਾਂ ਨੂੰ ਦਿਖਾਇਆ ਹੋਊਗਾ?
ਡਾਕਟਰਾਂ ਨੇ ਬਹੁਤ ਪਟਿਆਲੇ ਜਾਏ ਸਾਰੇ ਚਮੜੇ ਵਾਲਿਆਂ ਦੇ, ਉਹਨਾਂ ਨੇ ਬਸ ਦਵਾਈ ਦੇ ਦਿਆ ਕਰੋ, ਜ਼ਿਆਦਾ ਗਰਮਾਇਸ਼ ਕਰਦੀ ਤੇ।
ਹੱਥ ਖੜੇ ਕਰਕੇ ਸੀ।
ਹਾਂ ਜੀ, ਹਾਂ।
ਗੁਰੂ ਦੀ ਕਿਰਪਾ ਹੋ ਗਈ।
ਹਾਂ ਜੀ, ਗੁਰੂ ਦੀ ਕਿਰਪਾ ਜੀ, ਬਹੁਤ ਵਧੀਆ।
ਪਤਾ ਕਿਸ ਤਰ੍ਹਾਂ ਲੱਗਿਆ ਵੀ ਗੁਰਦੁਆਰਾ ਸਾਹਿਬ ਜਾਓ ਤਾਂ ਠੀਕ ਹੋ ਜਾਣ?
ਇਹ ਬਹੁਤ ਇਸ਼ਨਾਨ ਕਰ ਕਰ ਜਾਂਦੇ ਨੇ ਜੀ, ਜਿਹਦੇ ਕੋਈ ਆਪਣੇ ਪਿੰਡ 'ਚ ਸਾਡੇ ਕਰਕੇ ਗਏ ਸੀ 2-4, ਸਭ ਠੀਕ ਨੇ ਜੀ। ਉਹ ਕਹਿੰਦੇ ਵੀ ਉੱਥੇ ਜਾਓ ਤੁਸੀਂ, ਬਾਪੂ ਜੀ ਠੀਕ ਹੋ ਜੂ, ਕੋਈ ਐਡੀ ਉਹ ਨਹੀਂ ਹੈਗੀ।
ਬਲਵੀਰ, ਚਮੜੀ ਦੇ ਰੋਗ ਹੀ ਠੀਕ ਹੁੰਦੇ ਨੇ ਕਿ ਹਰ ਤਰ੍ਹਾਂ ਦੀ ਬਿਮਾਰੀ ਠੀਕ ਹੁੰਦੀ?
ਹਰ ਤਰ੍ਹਾਂ ਦੇ ਹੁੰਦੀ ਆ ਜੀ। ਚਮੜੀ ਵਾਲਾ ਜ਼ਿਆਦਾ ਹੁੰਦਾ ਜੀ, ਜਿਹੜਾ ਚਮੜੀ ਦਾ ਜ਼ਿਆਦਾ ਖੁਰਕਾ ਜਿਹਦੇ ਮਤਲਬ ਖੁਰਕਾ ਦਾ ਪੱਕਾ ਇਲਾਜ ਆ ਜੀ ਉਰੇ। ਹੋਰ ਵੀ ਜਿਹੜੀ ਮਨ 'ਚ ਭਾਵਾ ਕਰ ਲਈ ਉਹ ਵੀ ਠੀਕ ਹੁੰਦਾ ਜੀ। ਕੋਈ ਵੀ ਉਹ ਆ ਮਨ 'ਚ ਉਹ ਕਰ ਲਓ ਆਪਦੀ ਵੀ ਸੁੱਖ ਦੇਣੀ ਆਪਾਂ ਨੇ, 3 ਵਾਰ ਜਾਂ 5 ਵਾਰ ਸਭ ਠੀਕ ਹੋ ਕੇ ਜਾਂਦੇ ਨੇ।
ਜੀ ਬਲਵੀਰ ਦਾ ਕਹਿਣਾ ਕਿ ਇਸ ਸਰੋਵਰ ਦੇ ਵਿੱਚ 3 ਜਾਂ 5 ਇਸ਼ਨਾਨਾਂ ਕਰਨ ਦੇ ਨਾਲ ਸਰੀਰ ਦੇ ਜੋ ਦੁੱਖ ਨੇ, ਰੋਗ ਨੇ, ਖਾਸ ਕਰ ਚਮੜੀ ਦੇ ਰੋਗਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਇਸ ਸਰੋਵਰ ਦੇ ਵਿੱਚ ਨਹਾਉਣ ਤੋਂ ਬਾਅਦ ਛੁਟਕਾਰਾ ਪਾ ਸਕਦਾ। ਜਿਸ ਤਰ੍ਹਾਂ ਬਲਵੀਰ ਨੇ ਆਖਿਆ ਕਿ ਬਾਪੂ ਨੂੰ ਕਈ ਨਾਮੀ ਡਾਕਟਰਾਂ ਨੂੰ ਦਿਖਾਇਆ, ਜਿਨ੍ਹਾਂ ਨੇ ਹੱਥ ਖੜੇ ਕਰ ਦਿੱਤੇ ਗਏ। ਫਿਰ ਇਹਨਾਂ ਨੂੰ ਦੱਸ ਪਈ ਕਿ ਕਿਲ੍ਹਾ ਭਰੀਆਂ 'ਚ ਜੋ ਖੇਤਾਂ 'ਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਗੰਗਸਰ, ਜਿੱਥੇ ਛੱਪੜੀ ਤੋਂ ਹੁਣ ਸਰੋਵਰ ਬਣ ਗਿਆ। ਜੇਕਰ ਉਸ ਦੇ ਵਿੱਚ ਇਸ਼ਨਾਨ ਕਰਦੇ ਹਾਂ ਤਾਂ ਚਮੜੀ ਦੇ ਸਾਰੇ ਰੋਗ ਦੂਰ ਹੋ ਜਾਂਦੇ ਨੇ। ਬਾਪੂ ਜੀ ਹੋਰ ਵੀ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਬਾਪੂ?
ਭੌਂਬਦੀ ਜੀ।
ਬਾਪੂ ਕੀ ਨਾਮ ਹੈ?
76।
ਨਛੱਤਰ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਕੀ ਕੀ ਆਪਾਂ ਨੂੰ ਤਕਲੀਫ ਸੀ?
ਮੈਨੂੰ ਖੁਰਕ ਸੀ ਜੀ, ਖੁਰਕ ਹਟ ਗਈ ਨਾ ਆਏ ਇੱਥੇ ਚੌਂਕੇ ਸੁੱਖੇ ਤੋਂ। ਹਾਂ, ਹੁਣ ਆਈ ਜਾਂਦਾ ਮੈਂ।
ਪਹਿਲਾਂ ਡਾਕਟਰ ਨੂੰ ਦਿਖਾਇਆ?
ਹਾਂ, ਡਾਕਟਰ ਤੋਂ ਗੋਲੀਆਂ ਲੈਂਦੇ ਤੇ ਜਦੋਂ ਅਮਲ ਰਹਿੰਦਾ ਸੀ ਉਦੋਂ ਤਾਂ ਹਟ ਜਾਂਦੀ ਸੀ, ਨਹੀਂ ਫੇਰ ਰੋਣ ਲੱਗ ਜਾਂਦੀ ਸੀ। ਹਾਂ, ਹੁਣ ਹਾਂ ਬੰਦ ਹੈ।
ਇਸ਼ਨਾਨ ਕਰਨ ਦੇ ਨਾਲ ਰੋਗ ਦੂਰ ਹੋ ਗਏ?
ਦੂਰ ਹੋ ਗਏ, ਹਾਂਜੀ ਹਾਂ।
ਪਤਾ ਕਿਸ ਤਰ੍ਹਾਂ ਲੱਗਾ ਬਾਪੂ?
ਪਤਾ ਪਹਿਲਾਂ ਦਾ ਪਤਾ ਸੀ ਸਾਨੂੰ ਤਾਂ ਬਹੁਤ ਚਿਰ ਦਾ ਉੱਥੇ, ਪਰ ਆਉਣ ਦੀ ਘੋਲ ਕਰ ਲੈਂਦੇ ਤੇ ਫਿਰ ਆਉਣ ਦੀ ਘੋਲ ਜਦੋਂ ਮੂੰਹ ਕਰਤਾ ਰੱਬ ਨੇ ਇੱਧਰ ਹੀ ਬਾਬੇ ਨੇ ਆਉਣ ਲੱਗ ਗਏ ਆਪੀ ਆ ਬਾਬਾ ਮੂੰਹ ਕਰਦਾ ਆਪੀ। ਹਾਂ, ਫਿਰ ਆਉਣ ਲੱਗ ਗਏ, ਫਿਰ ਖੁਰਕ ਹਟ ਗਈ ਜੀ।
ਬਾਪੂ ਜੋ ਇਕੱਲੇ ਚਮੜੀ ਦੇ ਰੋਗ ਹੀ ਠੀਕ ਹੁੰਦੇ ਨੇ ਕਿ ਹਰ ਤਰ੍ਹਾਂ ਦੀ ਬਿਮਾਰੀ ਠੀਕ ਹੁੰਦੀ ਹੈ ਇੱਥੇ?
ਹਰ ਤਰ੍ਹਾਂ ਦੀ ਹੋ ਸਕਦੀ ਹੈ ਜੇ ਉਹ ਦਿਲ ਲਾ ਕੇ ਆਵੇ।
ਸ਼ਰਧਾ ਭਾਵਨਾ ਹੋਵੇ।
ਹਾਂ, ਮੱਥਾ ਟੇਕੋ, ਸਮਾਧਾਂ ਤੇ ਟੇਕੋ, ਗੁਰੂ ਘਰ ਟੇਕੋ, ਆਪੇ ਸਾਰਾ ਕੁਝ ਹੋ ਜਾਂਦਾ। ਹਾਂ,
ਬਾਪੂ ਗੁਰਦੁਆਰੇ ਦੇ ਵਿੱਚ ਕਹਿੰਦੇ ਪੰਜ ਸਮਾਧਾਂ ਬਣੀਆਂ ਹੋਈਆਂ ਨੇ।
ਵਿੱਚ ਨਹੀਂ ਹੈਗੀਆਂ, ਆਹ ਦੀਆਂ ਆਹ ਦੇ ਚਾਰ ਇੱਥੇ ਮੱਥਾ ਟੇਕੋ, ਫਿਰ ਗੁਰਦੁਆਰੇ ਟੇਕੋ।
ਨਾਲ।
ਇਹ ਸਰਦੇ ਨਾਲ ਆਓ ਆਪ ਸਾਰਾ ਕੁਝ ਹੀ ਟੁੱਟ ਜਾਂਦਾ ਰੋਗ। ਹਾਂ।
ਬਿਲਕੁਲ, ਬਾਪੂ ਦਾ ਕਹਿਣਾ ਕਿ ਜੇਕਰ ਸ਼ਰਧਾ ਭਾਵਨਾ ਦੇ ਨਾਲ ਆਓ ਤਾਂ ਚਮੜੀ ਦੇ ਰੋਗ ਤਾਂ ਠੀਕ ਹੁੰਦੇ ਹੀ ਹੁੰਦੇ ਨੇ, ਪਰ ਉੱਥੇ ਹੀ ਹਰ ਤਰ੍ਹਾਂ ਦਾ ਰੋਗ ਇਸ ਪਵਿੱਤਰ ਸਥਾਨ ਦੇ ਉੱਤੇ ਆ ਕੇ ਇਸ਼ਨਾਨ ਕਰਨ ਦੇ ਨਾਲ ਤੁਹਾਡੇ ਜੋ ਸਰੀਰ ਦੇ ਦੁੱਖ ਨੇ, ਜੋ ਕਸ਼ਟ ਨੇ, ਉਹ ਦੂਰ ਹੋ ਜਾਣਗੇ। ਤੁਹਾਨੂੰ ਦੱਸ ਦੇ ਕਿ ਗੁਰਦੁਆਰਾ ਸਾਹਿਬ ਦੀ ਜੋ ਜਗ੍ਹਾ ਜਿੱਥੇ ਗੁਰੂ ਘਰ ਬਣਿਆ ਹੋਇਆ, ਉਹਦੇ ਬਿਲਕੁਲ ਵਿੱਚ ਪੰਜ ਸਮਾਧਾਂ ਦੱਸਿਆ ਜਾ ਰਿਹਾ ਕਿ ਸਮਾਧਾਂ ਬਣੀਆਂ ਹੋਈਆਂ ਨੇ। ਆਖਿਰਕਾਰ ਜੋ ਸਮਾਧਾਂ ਬਣੀਆਂ ਨੇ, ਇਹਨਾਂ ਦਾ ਵੀ ਕੀ ਇਤਿਹਾਸ ਆ ਤੇ ਇਸ ਛੱਪੜੀ ਤੋਂ ਸਰੋਵਰ ਦਾ ਕੀ ਇਤਿਹਾਸ ਆ, ਜੋ ਇੱਥੋਂ ਦੇ ਸੇਵਾਦਾਰ ਨੇ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਵੀ ਇਤਿਹਾਸ ਬਾਰੇ ਉਹ ਕੀ ਕਹਿੰਦੇ ਨੇ। ਜਾਣਕਾਰੀ ਲੈ ਲੈਂਦੇ ਹਾਂ ਗੁਰਦੁਆਰਾ ਗੰਗਸਰ ਦੇ ਇਤਿਹਾਸ ਬਾਰੇ। ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਗੁਰਬਚਨ ਸਿੰਘ ਜੀ।
ਗੁਰਬਚਨ ਜੀ, ਜੇਕਰ ਗੱਲ ਕੀਤੀ ਜਾਵੇ ਗੁਰਦੁਆਰਾ ਗੰਗਸਰ ਦੀ ਤੇ ਕੀ ਇਤਿਹਾਸ ਆ? ਕਹਿੰਦੇ ਨੇ ਕਿ ਛੱਪੜੀ ਦੇ ਪਹਿਲਾਂ ਛੱਪੜੀ ਹੁੰਦੀ ਸੀ, ਹੁਣ ਤਲਾਅ ਬਣ ਗਿਆ ਅਤੇ ਤਲਾਅ ਦੇ ਵਿੱਚ ਜੋ ਵੀ ਵਿਅਕਤੀ ਸ਼ਰਧਾ ਭਾਵਨਾ ਦੇ ਨਾਲ ਇਸ਼ਨਾਨ ਕਰਦਾ ਤਾਂ ਦੁੱਖ ਦੂਰ ਹੋ ਜਾਂਦਾ।
ਹਾਂ ਜੀ, ਪੁਰਾਤਨ ਜਿਵੇਂ ਬਜ਼ੁਰਗ ਸਾਡੇ ਕੋਲੇ ਬੈਠੇ ਆ ਜਾਂ ਹੋਰ ਪਿੰਡ ਦੇ ਬਜ਼ੁਰਗ ਹੈ ਜੀ, ਉਹਨਾਂ ਤੋਂ ਸਾਨੂੰ ਵੀ ਸੁਣਨ ਦੇ ਵਿੱਚ ਆਇਆ, ਜਾਣੀ ਕਿ ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਛ ਮਿਲਿਆ। ਉਹ ਕਹਿੰਦੇ ਵੀ ਪੁਰਾਣੀ ਇੱਥੇ ਪਹਿਲਾਂ ਛੱਪੜੀ ਹੋਇਆ ਕਰਦੀ ਸੀ। ਜਦੋਂ ਇਹ ਮਹਾਂਪੁਰਸ਼ ਬਾਬੇ ਭਾਣੇ ਵਾਲੇ ਜੀ ਇੱਥੇ, ਜਾਣੀ ਕਿ ਉਹਨਾਂ ਦਾ ਤਪ ਸਥਾਨ ਹੈ ਜੱਦੀ ਜਿਹੜਾ ਘਰ ਹੈ ਉਹਨਾਂ ਦਾ, ਉਹ ਪਿੰਡ ਦੇ ਵਿੱਚ ਹੈ। ਉਹ ਜਾਣੀ ਕਿ ਉੱਥੋਂ ਚੱਲ ਕੇ ਇੱਥੇ ਤਪੱਸਿਆ ਕਰਨ ਆਉਂਦੇ ਸੀ। ਪੁਰਾਤਨ ਉਹਨਾਂ ਨੇ ਸੱਪੜੀ ਪਟਾਈ ਸੀਗੀ, ਜਾਣੀ ਕਿ ਉਸ ਸਮੇਂ ਦੇ ਵਿੱਚ ਜਦੋਂ ਸੱਪੜੀ ਦੀ ਪਟਾਈ ਕਰਵਾਈ ਸੰਗਤਾਂ ਤੋਂ, ਤਾਂ ਸੰਗਤਾਂ ਨੂੰ ਉਹਨਾਂ ਨੇ ਇਸ ਸਥਾਨ 'ਤੇ ਗੰਗਾ ਦੀਆਂ ਤਿੰਨ ਧਾਰਾਂ ਵਗਦੀਆਂ ਦਿਖਾਈਆਂ। ਜਾਣੀ ਕਿ ਇਸ ਸਥਾਨ ਦਾ ਜਿਹੜਾ ਨਾਮ ਹੈ ਉਦੋਂ ਤੋਂ ਫਿਰ ਗੁਰਦੁਆਰਾ ਗੰਗਸਰ ਸਾਹਿਬ ਸੁਸ਼ੋਭਿਤ ਹੋ ਗਿਆ ਜੀ, ਪ੍ਰਚਲਿਤ ਹੋ ਗਿਆ ਜਾਣੀ ਕਿ। ਅਤੇ ਮਹਾਰਾਜ ਦੇ ਬਚਨ ਸੀ ਵੀ ਜੋ ਵੀ ਇੱਥੇ ਸਰਧਾ ਅਤੇ ਭਾਵਨਾ ਦੇ ਨਾਲ ਇਸ ਸਥਾਨ 'ਤੇ ਆਊਗਾ, ਜੋ ਵੀ ਉਹਦੀਆਂ ਮਨ ਦੀਆਂ ਇੱਛਾਵਾਂ ਭਾਵਨਾਵਾਂ, ਜਾਣੀ ਕਿ ਜੋ ਵੀ ਉਸ ਹਿਰਦੇ 'ਚੋਂ ਸਰਧਾ ਅਤੇ ਭਾਵਨਾ ਦੇ ਨਾਲ ਇਸ ਸਥਾਨ 'ਤੇ ਸੁੱਖਣਾ ਸੁੱਖਦਾ ਆਉਂਦਾ ਦਰ 'ਤੇ, ਤਾਂ ਗੁਰੂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਬਾਬੇ ਭਾਣੇ ਵਾਲੇ ਜੀ ਉਹਦੀਆਂ ਝੋਲੀਆਂ ਭਰ ਦਿੰਦੇ ਆ, ਖਾਲੀ ਨਹੀਂ ਜਾਂਦਾ। ਜਾਣੀ ਕਿ ਅਰਦਾਸਾਂ ਬੇਨਤੀਆਂ ਜੋਦੜੀਆਂ ਜਦੋਂ ਹਿਰਦੇ 'ਚੋਂ ਕਰਦਾ ਕੋਈ ਸਰਧਾ ਭਾਵਨਾ ਦੇ ਨਾਲ ਪ੍ਰਵਾਨ ਹੁੰਦੀਆਂ ਜੀ।
ਬਾਬਾ ਜੀ, ਅਸੀਂ ਸਾਹਮਣੇ ਸਮਾਧਾਂ ਵੇਖ ਰਹੇ ਹਾਂ। ਸਮਾਧਾਂ ਕਿਸ ਕਿਸ ਦੀਆਂ ਨੇ ਸਮਾਧਾਂ? ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੜੀ ਘੱਟ ਦੇਖਣ ਨੂੰ ਮਿਲਦੀ ਹੈ।
ਇਹ ਜੀ ਬਾਬੇ ਭਾਣੇ ਵਾਲੇ ਜੀ ਮਹਾਂਪੁਰਸ਼ ਜਿਹੜੇ ਤਪ ਸਥਾਨ ਹੈ ਜਿਨ੍ਹਾਂ ਦੇ ਸਾਡੇ ਨਗਰ ਦੀ ਹੋਇਆ ਜੀ, ਬਾਬਾ ਜੈ ਸਿੰਘ ਜੀ, ਬਾਬਾ ਰਾਏ ਸਿੰਘ ਜੀ, ਅਤੇ ਉਹਨਾਂ ਦੇ ਤਪ ਸਥਾਨ ਹੈ ਜੀ। ਇੱਥੇ ਉਹਨਾਂ ਨੇ ਤਪੱਸਿਆ ਕੀਤੀ ਹੈ ਜੀ ਇਸ ਸਥਾਨ 'ਤੇ। ਇਹ ਉਹਨਾਂ ਦੇ ਜਾਣੀ ਕਿ ਪੁਰਾਣੇ ਬਜ਼ੁਰਗ ਸੀ ਜੋ ਸਾਡੇ ਬਾਪੂ ਜੀ ਸੀ, ਉਹਨਾਂ ਨੇ ਜਾਣੀ ਕਿ ਉਹਨਾਂ ਦੀ ਯਾਦ ਦੇ ਵਿੱਚ ਜਾਣੀ ਕਿ ਵੀ ਸੰਗਤਾਂ ਨਤਮਸਤਕ ਹੋਣ ਆ ਕੇ ਦਰ 'ਤੇ, ਤਾਂ ਇਹ ਤਪ ਸਥਾਨ ਉਹਨਾਂ ਦੇ ਇੱਥੇ ਬਣੇ ਹੋਏ ਹੈ ਅਤੇ ਸਰਧਾ ਭਾਵਨਾ ਦੇ ਨਾਲ ਸੰਗਤਾਂ ਦੂਰ ਦੁਰਾਡਿਆਂ ਤੋਂ ਆ ਕੇ ਦਰਸ਼ਨ ਵੀ ਕਰਦੀਆਂ ਅਤੇ ਨਤਮਸਤਕ ਵੀ ਹੁੰਦੀਆਂ ਜੀ ਇਸ ਸਥਾਨ 'ਤੇ। ਉਹ ਇਹਨਾਂ ਦੇ ਤਪ ਸਥਾਨ ਇਹ ਬਣੇ ਹੋਏ ਆ ਉਹਨਾਂ ਦੇ ਮਹਾਂਪੁਰਸ਼ਾਂ ਦੇ ਪੁਰਾਤਨ। ਅਤੇ ਇੱਧਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਰਬਾਰ ਸਾਹਿਬ ਹਾਲ ਹੈ ਅਤੇ ਵੱਡਾ ਹਾਲ ਵਧੀਆ ਬਣਿਆ ਸੁੰਦਰ ਜੀ, ਉਹ ਤੁਸੀਂ ਦੇਖੇ ਹੋਣਾ। ਅਤੇ ਉਹ ਮਹਾਰਾਜ ਦੇ ਪ੍ਰਕਾਸ਼ ਇੱਧਰ ਹੈ ਜੀ, ਇਹ ਤਪ ਸਥਾਨ ਮਹਾਂਪੁਰਸ਼ਾਂ ਦੇ ਇੱਧਰ ਬਣਿਆ ਜੀ।
ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਇਸ਼ਨਾਨ ਕਰਕੇ ਜੋ ਦੁੱਖ ਦੂਰ ਹੁੰਦੇ ਨੇ, ਖਾਸ ਕਰ ਕਹਿੰਦੇ ਚਮੜੀ ਦੇ ਰੋਗ ਠੀਕ ਹੋ ਜਾਂਦੇ?
ਹਾਂਜੀ, ਚਮੜੀ ਦੇ ਜਿਵੇਂ ਖੁਰਕ, ਖਾਜ, ਫੋੜਾ ਫੁੰਸੀ ਜੀ, ਜਾਣੀ ਕਿ ਖੁਦ ਦੇਖਿਆ ਜੀ ਹੱਥੀਂ ਅੱਖੀਂ ਆਪਦੇ ਵੀ ਜਿਵੇਂ ਦੂਰ ਦੁਰਾਡੇ ਤੋਂ ਸੰਗਤਾਂ ਬਹੁਤ ਦੂਰ ਦੂਰ ਤੋਂ ਆਉਂਦੀਆਂ, ਹਰਿਆਣੇ ਤੋਂ, ਰਾਜਸਥਾਨ ਤੋਂ ਜੀ, ਜਲੰਧਰ ਤੱਕ, ਲੁਧਿਆਣੇ ਤੱਕ ਹੈ ਨਾ, ਅਤੇ ਅਸੀਂ ਕਈ ਕਈ ਜਗ੍ਹਾ ਤੋਂ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ। ਪਹਿਲਾਂ ਚਲੋ ਸੁਣਦੇ ਸੀ ਪੁਰਾਣੇ ਬਜ਼ੁਰਗਾਂ ਤੋਂ, ਪਰ ਹੁਣ 28-30 ਸਾਲ ਦੀ ਇੱਥੇ ਜਾਣੀ ਕਿ ਨਿਸ਼ਕਾਮ ਸੇਵਾ ਅਸੀਂ ਕਰ ਰਹੇ ਹਾਂ, ਇੱਥੇ ਮੁੱਖ ਸੇਵਾਦਾਰ ਹਾਂ ਇਸ ਸਥਾਨ ਦੇ। ਅਤੇ ਉਦੋਂ ਤੋਂ ਦੇਖਦੇ ਹਾਂ ਵੀ ਦੂਰ ਦੁਰਾਡੇ ਤੋਂ ਸੰਗਤਾਂ ਜਿਵੇਂ ਆ ਕੇ ਇੱਥੇ ਦਰਸ਼ਨ ਕਰਦੀਆਂ ਜਾਂ ਫੋੜੇ ਫੁੰਸੀ ਖਾਜ ਜਾਣੀ ਕਿ ਉਹਨਾਂ ਦੇ ਜ਼ਿਆਦਾ ਹੁੰਦੇ, ਜਿਵੇਂ ਪਿਲਕਰੇ ਵੀ ਬਾਹਾਂ 'ਤੇ ਹੋਏ ਹੁੰਦੇ ਆ ਜੀ। ਉਹ ਜਦੋਂ ਛੋਟੇ ਛੋਟੇ ਬੱਚੇ ਵੀ ਕੀ ਦੇਖਿਆ ਜਿਵੇਂ 8-9 ਸਾਲ ਦਾ ਐਵੇਂ ਆਉਂਦੇ ਆ, ਉਹ ਜਦੋਂ ਵੇਖਦੇ ਆ ਤਾਂ ਉਹ ਦੇਖਦੇ ਵੀ ਸਾਰੇ ਡਾਕਟਰਾਂ ਨੇ ਜਿਵੇਂ PGI ਤੋਂ ਜੀ ਹੋਰ ਕਿਤੋਂ ਵੀ ਉਹਨਾਂ ਨੂੰ ਜਵਾਬ ਮਿਲ ਚੁੱਕਿਆ ਹੁੰਦਾ, ਜਾਣੀ ਕਿ ਉਹ ਜਿੰਨਾ ਚਿਰ ਦਵਾਈ ਖਾਂਦੇ ਉਨਾ ਚਿਰ ਠੀਕ ਰਹਿੰਦੇ, ਉਸ ਤੋਂ ਬਾਅਦ ਦੁਬਾਰਾ ਉੱਦਾਂ ਦੀ ਹਾਲਾਤ ਉਹਨਾਂ ਦੇ ਫਿਰ ਬਣ ਜਾਂਦੇ ਆ। ਇਸ ਕਰਕੇ ਜਾਣੀ ਕਿ ਵੀ ਐਵੇਂ ਨਹੀਂ ਵੀ ਅੱਖੀਂ ਖੁਦ ਦੇਖਿਆ ਜਦੋਂ ਘੱਟੋ ਘੱਟ ਕੋਈ 5 ਇਸ਼ਨਾਨ, ਕੋਈ 11 ਇਸ਼ਨਾਨ, ਕੋਈ 7 ਇਸ਼ਨਾਨ, ਕੋਈ 3 ਇਸ਼ਨਾਨ ਜਾਣੀ ਕਿ ਉਹ ਕਰਕੇ ਜਾਂਦੇ ਆ ਨਾ, ਉਹ ਬਾਬਾ ਜੀ ਕਹਿ ਕਹਿ ਕੇ ਜਾਂਦੇ ਵੀ ਅਸੀਂ ਠੀਕ ਹਾਂ ਬਿਲਕੁਲ, ਸਾਡੇ ਨਾਂ ਦੀ ਅਰਦਾਸ ਸ਼ੁਕਰਾਨੇ ਵਜੋਂ ਗੁਰੂ ਪਾਤਸ਼ਾਹ ਅੱਗੇ ਕਰ ਦਿਓ, ਜਾਣੀ ਕਿ ਉਹ ਅੱਖੀਂ ਦੇਖਿਆ ਵੀ ਠੀਕ ਹੋਇਆ ਉਹਨਾਂ ਦੇ ਉੱਦਾਂ ਦੇ ਹਾਲਾਤ ਜੀ।
ਬਿਲਕੁਲ ਐਸੀ ਭਾਈ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਗੁਰਦੁਆਰਾ ਗੰਗਸਰ ਦਾ ਇਤਿਹਾਸ ਕੀ ਆ। ਦੂਰੋਂ ਦੂਰੋਂ ਲੋਕ ਇਸ ਜਗ੍ਹਾ ਦੇ, ਇਸ ਸਥਾਨ ਦੇ ਉੱਤੇ ਆਉਂਦੇ ਨੇ ਅਤੇ ਜੋ ਖਾਸ ਕਰ ਚਮੜੀ ਦੇ ਰੋਗ ਨੇ, ਸਰੀਰ ਦੇ ਉੱਤੇ ਕੋਈ ਵੀ ਚਮੜੀ ਦੇ ਰੋਗ ਨੇ, ਉਹ ਇੱਥੇ ਇਸ਼ਨਾਨ ਕਰਕੇ ਦੂਰ ਹੋ ਜਾਂਦੇ ਨੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।